ਵੀ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਵੀ ਭਾਰਤੀ ਜਨਤਾ ਪਾਰਟੀ ਨਾਲ ਜਿਹੜੀਆਂ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਵਿੱਚ ਹੋਣੀਆਂ, ਉਹਦੇ ਲਈ ਸਮਝੌਤਾ ਕਰਨ ਦੇ ਯਤਨ ਕਰ ਰਹੇ ਹੈਗੇ ਆ। ਸੋ ਆਪਾਂ ਵਾਰ-ਵਾਰ ਕਿਹਾ ਵੀ ਜਿਹੜੇ amit shah ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਪਰਸਨਲੀ ਲਾਈਕ ਨਹੀਂ ਕਰਦੇ। ਉਹ ਕਹਿੰਦੇ ਵੀ ਇਹ ਰਿਲਾਇਬਲ ਲੀਡਰ ਨਹੀਂ ਹੈਗਾ, ਇਹ ਇੱਕ ਤਰ੍ਹਾਂ ਨਾਲ ਗੱਲ ਕਈ ਵਾਰੀ ਜਿਹੜੀ ਹੈਗੀ ਕਹੀ ਹੋਈ ਗੱਲ ਤੋਂ ਜਿਹੜਾ ਹੈਗਾ ਪਿੱਛੇ ਹਟ ਜਾਂਦੇ ਹੈਗੇ ਆ। ਇੱਥੇ ਹੁਣ ਭਰਤੀ ਕਮੇਟੀ ਲਈ ਬਹੁਤ ਵੱਡਾ ਸਵਾਲ ਆਏਗਾ, ਕਿਉਂਕਿ ਹੁਣ ਤੱਕ ਜਿਹੜਾ ਕੁਛ ਉਹ ਕਰ ਰਹੇ ਹੈਗੇ ਆ, ਲੋਕ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਸਮਝ ਕੇ ਸਹਿਯੋਗ ਦੇ ਰਹੇ ਹੈਗੇ ਆ।
ਹੂੰ ਹੂੰ
ਕੱਲ੍ਹ ਨੂੰ ਜੇ ਉਹ ਬਿਨਾਂ ਕਿਸੇ ਮੰਗ ਮਨਵਾਈ ਦੇ ਜਾਂ ਬਿਨਾਂ ਕੋਈ ਪੰਜਾਬ ਦਾ ਲਾਹਾ ਲਿੱਤਿਆਂ ਭਾਰਤੀ ਜਨਤਾ ਪਾਰਟੀ ਨਾਲ ਪ੍ਰਕਾਸ਼ ਸਿੰਘ ਬਾਦਲ ਵਾਂਗ ਅੰਨਾ ਸਮਝੌਤਾ ਕਰ ਲੈਂਦੇ ਆ, ਤਾਂ ਉਹਨਾਂ ਲਈ ਵੱਡੀ ਚੁਣੌਤੀ ਖੜ੍ਹੀ ਹੋ ਗਈ ਹੈ।
ਹੂੰ
ਹੁਣ ਇਹ ਹੈਗਾ ਵੀ ਹੰਡਰਡ ਪਰਸੈਂਟ ਤਾਂ ਕੋਈ ਕੁਝ ਵੀ ਨਹੀਂ ਹੋ ਸਕਣਾ, ਕਿਉਂਕਿ ਸਿੱਖ ਕਾਂਗਰਸ ਨਾਲ ਵੀ ਜੁੜੇ ਹੋਏ ਆ, ਭਾਜਪਾ ਨਾਲ ਵੀ ਨੇ, ਸੁਖਬੀਰ ਸਿੰਘ ਬਾਦਲ ਨੇ, ਮਾਨ ਦਲ ਨਾਲ ਨੇ, ਹਾਂ।
ਹੂੰ ਜੀ। ਅੰਮ੍ਰਿਤਪਾਲ ਸਿੰਘ ਹੋਣਾ ਵਾਲਾ ਧੜਾ ਵੀ ਹੈਗਾ ਜੀ ਜੀ।
ਸੋ ਇਸ ਇਸ ਤਰ੍ਹਾਂ ਇਹ ਹੈਗਾ, ਪਰ ਉਹ ਕੋਸ਼ਿਸ਼ ਕਰਨਗੇ ਇੱਕ ਟਾਈਮ ਬਾਉਂਡ ਰੱਖ ਕੇ ਵੀ ਚਾਹੇ ਜੂਨ ਦੇ ਅੰਤ ਤੱਕ ਕਰ ਲੈਣ, ਕਿਉਂਕਿ ਜੇ ਦਸੰਬਰ ਤੋਂ ਸ਼ੁਰੂ ਹੋਇਆ ਛੇ ਮਹੀਨੇ ਸੀ, ਪਰ ਦਸੰਬਰ ਤੋਂ ਬਾਅਦ ਮਾਰਚ ਤੱਕ ਤਾਂ ਕੋਈ ਸਰਗਰਮੀ ਨਹੀਂ ਨਾ ਹੋਈ।
ਹੂੰ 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 ਜੀ, ਕੋਈ ਹੋਇਆ ਹੀ ਨਹੀਂ ਜੀ ਜੀ।
ਹੁਣ ਉਹ ਦੋ ਮਹੀਨੇ ਉਹ ਵਿੱਚ ਪਾਉਂਦੇ ਨੇ ਜਾਂ ਉਹਨਾਂ ਐਕਸਟੈਂਡ ਕਰਦੇ ਆ।
ਹੂੰ
ਹੁਣ ਆਨਲਾਈਨ ਭਰਤੀ ਇਸੇ ਲਈ ਸ਼ੁਰੂ ਕਰੀ ਹੈਗੇ ਵੀ ਤਾਂ ਕਿ ਜਿਹੜੀ ਹੈਗੀ ਆ ਇੱਕ ਸਾਰੀ ਡਾਕੂਮੈਂਟੇਸ਼ਨ ਹੋ ਸਕੇ, ਆਨਲਾਈਨ ਦੀ ਵੀ ਡਾਕੂਮੈਂਟੇਸ਼ਨ ਹੋਵੇਗੀ ਜਿਸ ਤਰ੍ਹਾਂ ਪਰਚੀਆਂ ਦੀ ਹੈ।
ਹੂੰ akali dal ਬਾਦਲ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਹੋ ਰਿਹਾ ਹੈਗਾ, ਇਹੋ ਜਿਹੀਆਂ ਖਬਰਾਂ ਜਿਹੜੀਆਂ ਨੇ ਦੁਬਾਰਾ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਕਨਸੋਹਾਂ ਮਿਲਦੀਆਂ ਨੇ, ਕਿਹੜੀ ਗੱਲ ਤੋਂ ਆਪਾਂ ਕਹਿ ਸਕਦੇ ਹਾਂ? ਇੱਕ ਤੇ ਪਿਛਲੇ ਦਿਨੀ ਆਪਾਂ ਇਹ ਵੀ ਦੇਖਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਕਾਫੀ ਸਿਫਤਾਂ ਜਿਹੜੀਆਂ ਕੀਤੀਆਂ ਗਈਆਂ ਇਸ ਜੰਗ ਦੇ ਮਾਹੌਲ ਦੇ ਵਿੱਚ। ਕੀ ਕੁਝ ਚੱਲ ਰਿਹਾ ਹੈਗਾ, ਕੀ ਅੱਗੇ ਵਧ ਰਹੇ ਹੈਗੇ ਕਦਮ?
ਹਾਂਜੀ ਹਾਂਜੀ ਸੋ ਉਹ ਯਤਨ ਕਰ ਰਹੇ ਹੈਗੇ ਆ। ਸੋ ਜਿਹੜੀਆਂ ਮੀਡੀਆ ਪੱਤਰਕਾਰਾਂ ਦੇ ਥਰੂ ਸਾਨੂੰ ਖਬਰਾਂ ਮਿਲੀਆਂ ਨੇ ਵੀ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਵੀ ਭਾਰਤੀ ਜਨਤਾ ਪਾਰਟੀ ਨਾਲ ਜਿਹੜੀਆਂ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਵਿੱਚ ਹੋਣੀਆਂ, ਉਹਦੇ ਲਈ ਸਮਝੌਤਾ ਕਰਨ ਦੇ ਯਤਨ ਕਰ ਰਹੇ ਹੈਗੇ ਆ। ਸੋ ਆਪਾਂ ਵਾਰ-ਵਾਰ ਕਿਹਾ ਵੀ ਜਿਹੜੇ amit shah ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਪਰਸਨਲੀ ਲਾਈਕ ਨਹੀਂ ਕਰਦੇ। ਉਹ ਕਹਿੰਦੇ ਵੀ ਇਹ ਰਿਲਾਇਬਲ ਲੀਡਰ ਨਹੀਂ ਹੈਗਾ, ਇਹ ਇੱਕ ਤਰ੍ਹਾਂ ਨਾਲ ਗੱਲ ਕਈ ਵਾਰੀ ਜਿਹੜੀ ਹੈਗੀ ਕਹੀ ਹੋਈ ਗੱਲ ਤੋਂ ਜਿਹੜਾ ਹੈਗਾ ਪਿੱਛੇ ਹਟ ਜਾਂਦੇ ਹੈਗੇ ਆ। ਸੋ ਕਿਉਂਕਿ ਫੈਸਲਾ ਉਹਨਾਂ ਨੇ amit shah ਨਹੀਂ ਕਰਨਾ, ਪਰ ਉਹ ਇਸ ਵੇਲੇ ਜਿਹੜੇ ਬੀਜੇਪੀ ਵਿੱਚ ਆਪਣੇ ਜਿਹੜੇ ਹੋਰ ਉਹਨਾਂ ਦੇ ਕੰਟੈਕਟ ਹੈਗੇ ਆ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਰਾਹੀਂ ਯਤਨ ਕਰ ਰਹੇ ਹੈਗੇ ਆ ਵੀ ਤਾਂ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ, ਕਿਉਂਕਿ ਹਾਲ ਦੀ ਘੜੀ ਜਿਸ ਢੰਗ ਨਾਲ ਉਹਨਾਂ ਨੇ ਆਪਣੇ ਆਪਣੇ ਧੜੇ ਦਾ ਪੁਨਰਗਠਨ ਕਰਕੇ ਆਪ ਹੀ ਪ੍ਰਧਾਨ ਬਣ ਗਏ ਹੋਏ ਆ, ਹਨਾ।
ਹੂੰ ਹੂੰ
ਸੋ ਜਿਹੜੇ ਵਿਰੋਧੀ ਆ ਉਹ ਦੋਸ਼ ਲਾ ਰਹੇ ਆ ਵੀ ਬੋਗਸ ਭਰਤੀ ਹੋਈ ਆ। ਸੋ ਅਸੀਂ ਅਥੈਂਟੀਕੇਟ ਨਹੀਂ ਕਰਦੇ Akaal Channel ਵੱਲੋਂ ਵੀ ਬੋਗਸ ਆਇਆ ਨਹੀਂ, ਪਰ ਜਿਹੜੀਆਂ ਖਬਰਾਂ ਨੇ ਅਸੀਂ ਖਬਰਾਂ ਦੇ ਆਧਾਰ ਤੇ ਕਰ ਰਹੇ ਹਾਂ।
ਹੂੰ ਹੂੰ
ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿਰਜੀ ਹੋਈ ਹੈ, ਸੋ ਉਹ ਜਿਹੜੀ ਹੈਗੀ ਆ ਲਗਾਤਾਰ ਫਿਜ਼ੀਕਲੀ ਮੀਟਿੰਗਾਂ ਕਰਕੇ ਥਾਂ ਥਾਂ ਜਾ ਕੇ ਜਿਹੜੀ ਹੈਗੀ ਆ ਉਹ ਭਰਤੀ ਕਰ ਰਹੀ ਹੈਗੀ ਆ। ਹੁਣ ਜਿੰਨੀ ਵੱਡੇ ਪੱਧਰ ਤੇ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ ਹੈ, ਸੋ ਉਹਦੇ ਤੋਂ ਸੁਖਬੀਰ ਸਿੰਘ ਦੇ ਖੇਮੇ ਵਿੱਚ ਇਹ ਗੱਲ ਹੋ ਸਕਦੀ ਆ ਵੀ ਉਹਨੂੰ ਪੰਥ ਨੇ ਪ੍ਰਵਾਨ ਕਰ ਲੈਣਾ ਕਿਤੇ ਨਾ ਕਿਤੇ।
ਹੂੰ ਹੂੰ ਹੂੰ
ਸੋ ਪੰਥ ਦੀ ਪ੍ਰਵਾਨਗੀ ਜਿੰਨੇ ਵੱਡੇ ਇਕੱਠ ਹੋ ਰਹੇ ਉਹਦੇ ਤੋਂ ਨਜ਼ਰ ਆ ਜਿਹੜੀ ਉਹ ਆ ਰਹੀ ਹੈਗੀ ਆ।
ਜੀ ਬਿਲਕੁਲ।
ਸੋ ਸਾਨੂੰ ਇਹ ਖਬਰਾਂ ਪਤਾ ਲੱਗੀਆਂ ਨੇ ਆਪਣੇ ਮੀਡੀਆ ਸੋਰਸਸ ਤੋਂ ਬਈ ਸੁਖਬੀਰ ਸਿੰਘ ਬਾਦਲ ਲਗਾਤਾਰ ਯਤਨ ਕਰ ਰਹੇ ਹੈਗੇ ਆ। ਈਵਨ ਨਰਿੰਦਰ ਮੋਦੀ ਤੱਕ ਵੀ ਆਪਣੇ ਵਿਚੋਲਿਆਂ ਰਾਹੀਂ ਉਹਨਾਂ ਨੇ ਪਹੁੰਚ ਕਰੀ ਆ। ਨਰਿੰਦਰ ਮੋਦੀ ਉਹਨਾਂ ਨੇ ਅਕਸਰ ਉਹਨਾਂ ਨੂੰ amit shah ਉਹਨਾਂ ਨੂੰ ਹੀ ਕਹਿਣਾ ਹੈ।
ਹੂੰ
ਸੋ ਦੇਖੋ ਉਹਨਾਂ ਦੀਆਂ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਪੈਂਦਾ ਹੈ ਜਾਂ ਹਾਲ ਦੀ ਘੜੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਦੂਸਰੇ ਗਰੁੱਪਸ ਨੂੰ ਵੀ ਦੇਖ ਰਹੀ ਆ ਵੀ ਉਹ ਕਿੰਨੇ ਸਕਸੈਸਫੁਲ ਹੁੰਦੇ ਆ, ਕਿਉਂਕਿ ਉਹਦੇ ਚੋਂ ਜਿਹੜੇ ਹੈਗੇ ਆ ਰਖੜੇ ਉਹਨੇ, ਸੁਰਜੀਤ ਸਿੰਘ ਰਖੜੇ ਉਹਨੇ, ਉਹਨਾਂ ਉਹਨਾਂ ਦੇ amit shah ਨਾਲ ਬਹੁਤ ਨੇੜਲੇ ਸੰਬੰਧ ਹੈਗੇ ਆ, ਉਹ ਹੈਗੇ ਆ ਦੂਜੇ ਗਰੁੱਪ ਨਾਲ ਜੁੜੇ ਹੋਏ ਜਿਹੜੀ ਜਿਹੜੀ ਭਰਤੀ ਕਮੇਟੀ ਵਾਲੀ ਆ।
ਹੂੰ ਹੂੰ ਜੀ ਜੀ ਉਹ ਵੀ ਕਾਫੀ ਕਲੋਜ਼ ਨੇ। ਹੂੰ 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 ਜੀ
ਤੇ ਉਹ ਤੋਂ ਬਾਅਦ ਕੁਝ ਹੋਰ ਵਿਅਕਤੀ ਨੇ ਜਿਸ ਤਰ੍ਹਾਂ ਜਿਨ੍ਹਾਂ ਜਿਨ੍ਹਾਂ ਦੀ ਜਿਹੜੀ ਨੂੰਹ ਸੀਗੀ ਉਹ ਬਠਿੰਡਾ ਤੋਂ ਖੜੀ ਸੀਗੀ ਹਨਾ, ਸੋ ਉਹਨਾਂ ਉਹਨਾਂ ਦੇ ਰਿਲੇਸ਼ਨ ਆ ਜਿਹੜੇ ਕਾਫੀ ਸਾਰੇ ਜਿਹੜੇ ਮਲੂਕਾ ਹਨਾ ਮਲੂਕਾ ਵੀ ਉਹਨਾਂ ਦੇ ਰਿਲੇਸ਼ਨ ਕਾਫੀ ਚੰਗੇ ਆ।
ਜੀ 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 ਸਿਕੰਦਰ ਸਿੰਘ ਮਲੂਕਾ ਜੀ। ਹੂੰ
ਸੋ ਹੁਣ ਇਹ ਇਨ ਬਿਟਵੀਨ ਹੈਗਾ ਵੀ ਕਿਹਦਾ ਪਲੜਾ ਭਾਰੀ ਹੋ ਜਾਂਦਾ ਹੈ।
ਹੂੰ
ਆਇਆ ਸੁਖਬੀਰ ਸਿੰਘ ਬਾਦਲ ਆਪਣੇ ਕੰਟੈਕਟਸ ਦੇ ਰਾਹੀਂ ਭਾਜਪਾ ਦਾ ਦਿਲ ਜ
ਪਰ ਜੇ ਕਿਤੇ ਨਾ ਕਿਤੇ ਭਰਤੀ ਕਮੇਟੀ ਜੇ ਇਸ ਤਰੀਕੇ ਦਾ ਕਦਮ ਚੱਕਦੀ ਹੈਗੀ ਆ ਜਾਂ ਜਿਸ ਤਰੀਕੇ ਦਾ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ, ਫਿਰ ਉਹ ਕੀ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਹੋਊਗੀ? ਕੀ ਅਕਾਲ ਤਖਤ ਸਾਹਿਬ ਵੱਲੋਂ ਇਸ ਤਰੀਕੇ ਨਾਲ ਕਰਨ ਲਈ ਕਿਹਾ, ਇਹ ਵੀ ਫਿਰ ਧਿਆਨ ਰੱਖਣ ਦੀ ਲੋੜ ਨਹੀਂ ਹੈਗੀ?
ਹਾਂ ਬਿਲਕੁਲ ਬਿਲਕੁਲ, ਤੁਸੀਂ ਇੱਥੇ ਹੁਣ ਭਰਤੀ ਕਮੇਟੀ ਲਈ ਬਹੁਤ ਵੱਡਾ ਸਵਾਲ ਆਏਗਾ, ਕਿਉਂਕਿ ਹੁਣ ਤੱਕ ਜਿਹੜਾ ਕੁਛ ਉਹ ਕਰ ਰਹੇ ਹੈਗੇ ਆ ਲੋਕ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਸਮਝ ਕੇ ਸਹਿਯੋਗ ਦੇ ਰਹੇ ਹੈਗੇ ਆ।
ਹੂੰ ਹੂੰ
ਕੱਲ੍ਹ ਨੂੰ ਜੇ ਉਹ ਬਿਨਾਂ ਕਿਸੇ ਮੰਗ ਮਨਵਾਈ ਦੇ ਜਾਂ ਬਿਨਾਂ ਕੋਈ ਪੰਜਾਬ ਦਾ ਲਾਹਾ ਲਿੱਤਿਆਂ ਭਾਰਤੀ ਜਨਤਾ ਪਾਰਟੀ ਨਾਲ ਪ੍ਰਕਾਸ਼ ਸਿੰਘ ਬਾਦਲ ਵਾਂਗ ਅੰਨਾ ਸਮਝੌਤਾ ਕਰ ਲੈਂਦੇ ਆ ਤਾਂ ਉਹਨਾਂ ਲਈ ਵੱਡੀ ਚੁਣੌਤੀ ਖੜੀ ਹੋਵੇਗੀ, ਹੈ ਨਾ।
ਹੂੰ
ਸੋ ਸਿੱਖ ਸੰਗਤਾਂ ਭਾਰਤੀ ਜਨਤਾ ਪਾਰਟੀ ਨਾਲ ਬਿਨਾਂ ਕੋਈ ਮੰਗ ਮਨਵਾਏ ਬੰਦੀ ਸਿੰਘਾਂ ਦੀ ਰਿਹਾਈ ਤੋਂ, ਪੰਜਾਬ ਲਈ ਕੋਈ ਪੈਕੇਜ ਲੈਣ ਤੋਂ, ਜਾਂ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਜਾਂ ਯੂਨੀਵਰਸਿਟੀ ਜਾਂ ਬੀ ਬੀ ਐਮ ਬੀ ਵਾਲੇ ਇਹ ਸਾਰੇ ਜਿਹੜੇ ਮਸਲੇ ਜਾਂ ਕਿਸਾਨਾਂ ਦਾ ਮਸਲਾ, ਮੰਗਾਂ ਕੁਛ ਮੰਗਾਂ ਮਨਵਾਏ ਤੋਂ ਬਿਨਾਂ ਜੇ ਅੰਨ੍ਹੇਵਾਹ ਸਮਝੌਤਾ ਕਰ ਲੈਂਦੀ ਆ ਵੀ ਸਾਰੇ ਅਧਿਕਾਰ ਬੀਜੇਪੀ ਨੂੰ, ਤਾਂ ਜਿਹੜੀ ਹੈਗੀ ਆ ਭਰਤੀ ਕਮੇਟੀ ਦੀ ਸਰਗਰਮੀ ਵੀ ਜਿਹੜੀ ਸ਼ੱਕ ਦੇ ਘੇਰੇ ਵਿੱਚ ਆ ਜਾਵੇਗੀ।
ਹੂੰ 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 ਹੂੰ
ਫਿਰ ਸਿੱਖ ਸੰਗਤ ਆ ਮੁੜ ਕੇ ਕਾਂਗਰਸ ਵੱਲ ਵੋਟਾਂ ਵੱਲ ਉਲਰੇਗੀ। ਸੋ ਜਿਹੜੇ ਜਿਹੜੇ ਸਿੱਖ ਨਾ ਭਾਜਪਾ ਨੂੰ ਵੋਟ ਪਾਉਣੀ ਚਾਹੁੰਦੇ ਆ ਨਾ ਕਾਂਗਰਸ ਨੂੰ ਪਾਉਣੀ ਚਾਹੁੰਦੇ ਆ, ਸੋ ਉਹਨਾਂ ਲਈ ਇੱਕ ਉਮੀਦ ਦੇ ਤੌਰ ਤੇ ਜਿਹੜਾ ਇਹ ਪੰਜ ਮੈਂਬਰੀ ਭਰਤੀ ਕਮੇਟੀ ਵਾਲਾ ਗਰੁੱਪ ਆ ਇਹ ਉੱਭਰ ਰਿਹਾ ਹੈਗਾ। ਸੋ ਇਹਨਾਂ ਨੂੰ ਆਪ ਦੀ ਜਿਹੜੀ ਹੈਗੀ ਆ ਵਿਸ਼ਵਾਸਯੋਗਤਾ, ਆਪਣਾ ਟਰਸਟ ਤੇ ਭਰੋਸੇਯੋਗਤਾ ਬਣਾ ਕੇ ਰੱਖਣੀ ਪਵੇਗੀ। ਅੰਨੇ ਵਾਹ ਭਾਜਪਾ ਦੀ ਝੋਲੀ ਵਿੱਚ ਨਹੀਂ ਡਿੱਗਣਾ ਚਾਹੀਦਾ।
ਹੂੰ
ਕੁਛ ਲੈ ਦੇ ਕੇ ਜੇ ਅੰਤ ਨੂੰ ਕਰਨਾ ਵੀ ਪੈਂਦਾ ਸਮਝੌਤਾ। ਵੈਸੇ ਤਾਂ ਜੇ ਖਾਲਸਾ ਪੰਥ ਦੀਆਂ ਦੇ ਸੁਪਨਿਆਂ ਦੇ ਅਨੁਸਾਰ ਇਹ ਜੇ ਰਾਜਨੀਤੀ ਕਰਨ ਤਾਂ ਇਹਨਾਂ ਨੂੰ ਕਿਸੇ ਨਾਲ ਸਮਝੌਤਾ ਕਰਨ ਦੀ ਲੋੜ ਨਹੀਂ ਹੈ ਨਾ।
ਹੂੰ
ਪਰ ਵਿੱਚ ਕੁਝ ਲਾਲਚੀ ਲੋਕ ਹਲੇ ਵੀ ਹੈਗੇ ਆ।
ਹੂੰ ਹੂੰ
ਹੁਣ ਬਹੁਤ ਸਿਧਾਂਤਕ ਜਥੇਬੰਦੀ ਇਹ ਨਹੀਂ ਆਵੇਗੀ ਵੀ ਬਿਲਕੁਲ ਸਪਸ਼ਟ ਆ, ਜਿਹਦੇ ਕੋਲ ਸੁਰਜੀਤ ਸਿੰਘ ਰੱਖੜੇ ਹੋਣੀ ਜਾਂ ਮਲੂਕੇ ਹੋਣੀ ਜਾਂ ਚੰਦੂ ਮਾਜਰੇ ਹੋਣੀ, ਇਹ ਬਹੁਤ ਕੁਝ ਹੈਗੇ ਨੇ, ਹਨਾ।
ਜੀ। ਹੂੰ ਹੂੰ ਜੀ ਜੀ।
ਸੋ ਹੁਣ ਕਿਉਂਕਿ ਪਿਛਲੇ ਦਿਨੀ ਮੋਹਾਲੀ 'ਚ ਜਦੋਂ ਮੋਹਾਲੀ ਦੇ ਪਿੰਡਾਂ 'ਚ ਹੋਇਆ ਤਾਂ ਅਜੇਪਾਲ ਸਿੰਘ ਬਰਾੜ ਨੇ ਇਹ ਗੱਲ ਉਠਾਈ ਸੀਗੀ ਵੀ ਜਿਹੜਾ ਜਿਹੜੇ ਪੁਰਾਣੇ ਘੁਣ ਖਾਧੀਆਂ ਹੋਈਆਂ ਜਿਹੜੇ ਬਾਲੇ ਆ, ਵੀ ਹੁਣ ਤੁਸੀਂ ਨਵਾਂ ਘਰ ਉਸਾਰਨ ਲੱਗੇ ਆ, ਕਿਤੇ ਗਾਰਡਰ ਤੇ ਜਾਂ ਬਾਲੇ ਤੇ ਸਤੀਰ ਘੁਣ ਖਾਧੇ ਨਾ ਲਾ ਲਿਓ, ਵੀ ਪੁਰਾਣੇ ਬੰਦੇ ਜਿਹੜੇ ਭਾਜਪਾ ਨਾਲ, ਹਨਾ।
ਹੂੰ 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 ਉਹਨਾਂ ਤੋਂ ਬਚ ਕੇ ਰਹੋ ਜੀ। ਹੂੰ
ਤੇ ਤੇ ਗਿਆਨੀ ਹਰਪ੍ਰੀਤ ਸਿੰਘ ਬੋਲੇ ਸੀ, ਕਹਿੰਦੇ ਵੀ ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਬਾਲੇ ਰੰਦ ਲਵਾਂਗੇ, ਕਹਿੰਦਾ ਮੈਂ ਕਿਹਾ ਵੀ ਇੰਨੇ ਰੰਦਣੇ ਪੈਣੇ ਆ, ਇਹਨਾਂ ਦੀ ਦਾਤਣ ਬਣ ਜਾਣੀ ਆ, ਵੀ ਇਹ ਬਾਲੇ ਨਹੀਂ ਰਹਿਣੇ, ਕਿਉਂਕਿ ਗੰਦ ਹੀ ਇੰਨਾ ਪਿਆ ਹੋਇਆ ਇਹਨਾਂ ਵਿੱਚ।
ਹੂੰ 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 ਇੰਨੇ ਛੋਟੇ ਰਹਿ ਜਾਣੇ ਆ।
ਸੋ ਤੁਹਾਨੂੰ ਜੇ ਨਵਾਂ ਘਰ ਉਸਾਰ ਰਹੇ ਹੋ ਤਾਂ ਨਵੀਂ ਨਵੀਂ ਨੀਤੀ, ਨਵੇਂ ਚਿਹਰੇ ਜਿਹੜੇ ਪੰਥ ਨਾਲ ਖੜ ਸਕਣ, ਸੋ ਉਹਨਾਂ ਦੀ ਅਗਵਾਈ ਵਿੱਚ ਕੰਮ ਚਲਾਉਣਾ ਪਵੇਗਾ।
ਹੂੰ ਹੂੰ ਤੇ ਭਰਤੀ ਕਮੇਟੀ ਵੱਲੋਂ ਆਨਲਾਈਨ ਭਰਤੀ ਨੂੰ ਲੈ ਕੇ ਵੀ ਜਾਂ ਆਪਾਂ ਕਹਿ ਲਈਏ ਕਿ ਥੋੜਾ ਹੀ ਸਮਾਂ ਜੇ ਆਪਾਂ ਕਹੀਏ ਕਿ ਰਹਿ ਗਿਆ ਹੈਗਾ, ਫਿਰ ਕੀ ਹੋਣ ਵਾਲਾ ਹੈਗਾ? ਕੀ ਅਗਲੇ ਇੱਕ ਡੇਢ ਦੋ ਮਹੀਨਿਆਂ ਦੇ ਵਿੱਚ ਇਹ ਵੀ ਸਮ ਅਪ ਕਰਕੇ ਭਰਤੀ ਫਿਨਿਸ਼ ਕਰ ਦੇਣਗੇ, ਜਾਂ ਅਕਾਲ ਤਖਤ ਸਾਹਿਬ ਵੱਲੋਂ ਕਿਹੋ ਜਿਹੇ ਆਦੇਸ਼ ਆ ਸਕਦੇ ਆ? ਕਿਉਂਕਿ ਜਥੇਦਾਰ ਜਿਹੜੇ ਨੇ ਹੁਣ ਬਦਲੇ ਜਾ ਚੁੱਕੇ ਨੇ, ਉਹਨਾਂ ਦੀ ਵੀ ਐਕਟੀਵਿਟੀਜ਼ ਕਿਤੇ ਨਾ ਕਿਤੇ ਉਹ ਪ੍ਰਮਾਣਤਾ ਲੈਣੀ ਵੀ ਉਹਨਾਂ ਨੇ ਚਾਲੂ ਕੀਤੀ ਹੋਈ ਆ।
ਨਹੀਂ ਦੇਖੋ, ਇੱਕ ਤਾਂ ਉਹਨਾਂ ਨੂੰ ਜਿਹੜਾ ਸੰਦੇਸ਼ ਮਿਲਿਆ ਹੋਇਆ ਉਹ ਪੁਰਾਣੇ ਸਿੰਘ ਸਾਹਿਬਾਨ ਵੱਲੋਂ ਮਿਲਿਆ ਹੋਇਆ, ਹਨਾ।
ਜੀ ਜੀ।
ਸੋ ਉਹਨਾਂ ਦੀ ਅਗਵਾਈ ਵਿੱਚ ਉਹ ਭਰਤੀ ਆ ਜਿਹੜੀ ਕਰ ਰਹੇ ਆ, ਉਹਨਾਂ ਨੇ ਡੈਲੀਗੇਟਸ ਚੁਣਨੇ ਆ ਜਦੋਂ ਵੀ ਫਿਨਿਸ਼ ਹੁੰਦੀ ਆ। ਸੋ ਸਾਨੂੰ ਲੱਗਦਾ ਵੀ ਹਲੇ ਇੱਕ ਮਹੀਨਾ ਹੋਰ ਲੱਗ ਸਕਦਾ, ਜਿੰਨੀਆਂ ਕਿ ਸਾਡੇ ਕੋਲ ਰਿਪੋਰਟਾਂ ਨੇ।
ਹੂੰ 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 ਜੀ ਜੀ।
ਹਾਲਾਂਕਿ ਉਹ ਲਗਾਤਾਰ ਦੋ ਦੋ ਤਿੰਨ ਤਿੰਨ ਥਾਵਾਂ ਤੇ, ਕਿਉਂਕਿ ਹੁਣ ਉਹਨਾਂ ਨੇ ਬੰਦੇ ਵੰਡ ਲਏ ਆ ਵੀ ਜਿੱਦਾਂ ਸਾਧੂ ਸਿੰਘ ਉਮੈਦਪੁਰੀ ਤੇ ਝੁੰਡਾ ਸਾਹਿਬ ਨੂੰ ਇੱਕ ਇਲਾਕਾ ਦਿੱਤਾ, ਮਨਪ੍ਰੀਤ ਸਿੰਘ ਇਆਲੀ ਨੂੰ ਇੱਕ ਇਲਾਕਾ ਦਿੱਤਾ, ਵਡਾਲਾ ਸਾਹਿਬ ਤੇ ਬੀਬੀ ਜੀ ਆ ਜਿਹੜੇ ਵੱਖਰੇ, ਉਹ ਅੰਮ੍ਰਿਤਸਰ ਜ਼ਿਲ੍ਹੇ ਦਾ ਤੇ ਜਲੰਧਰ ਜ਼ਿਲ੍ਹੇ ਦਾ ਦੇਖ ਰਹੇ ਨੇ।
ਹੂੰ ਹੂੰ ਹੂੰ
ਸੋ ਉਹ ਆਪਣੇ ਵੱਲੋਂ ਸਰਗਰਮੀ ਕਰ ਰਹੇ ਹੈਗੇ ਆ। ਸੋ ਜਿੰਨੇ ਵੀ ਸਿੱਖ ਸੰਗਤਾਂ ਤੱਕ ਹੋ ਸਕਦਾ ਜਾਂ ਸਿੱਖ ਸੰਗਤਾਂ ਉੱਥੇ ਆਪ ਆ ਕੇ ਪਰਚੀਆਂ ਲੈ ਜਾਂਦੀਆਂ ਨੇ, ਉਹ ਫਿਰ ਦੁਬਾਰੇ ਵਾਪਸ ਜਮ੍ਹਾਂ ਕਰਵਾ ਦਿੰਦੀਆਂ ਨੇ।
ਹੂੰ
ਸੋ ਇਸ ਤਰ੍ਹਾਂ ਮੁਹਿੰਮ ਹੈਗੀ ਆ। ਹੁਣ ਇਹ ਹੈਗਾ ਵੀ ਹੰਡਰਡ ਪਰਸੈਂਟ ਤਾਂ ਕੋਈ ਕੁਝ ਵੀ ਨਹੀਂ ਹੋ ਸਕਣਾ, ਕਿਉਂਕਿ ਸਿੱਖ ਕਾਂਗਰਸ ਨਾਲ ਵੀ ਜੁੜੇ ਹੋਏ ਆ, ਭਾਜਪਾ ਨਾਲ ਵੀ ਨੇ, ਸੁਖਬੀਰ ਸਿੰਘ ਬਾਦਲ ਨੇ, ਮਾਨ ਦਲ ਨਾਲ ਨੇ, ਹਾਂ।
ਹੂੰ ਜੀ। ਅੰਮ੍ਰਿਤਪਾਲ ਸਿੰਘ ਹੋਣਾ ਵਾਲਾ ਧੜਾ ਵੀ ਹੈਗਾ।
ਸੋ ਇਸ ਇਸ ਤਰ੍ਹਾਂ ਇਹ ਹੈਗਾ, ਪਰ ਉਹ ਕੋਸ਼ਿਸ਼ ਕਰਨਗੇ ਇੱਕ ਟਾਈਮ ਬਾਉਂਡ ਰੱਖ ਕੇ ਵੀ ਚਾਹੇ ਜੂਨ ਦੇ ਅੰਤ ਤੱਕ ਕਰ ਲੈਣ, ਕਿਉਂਕਿ ਜੇ ਦਸੰਬਰ ਤੋਂ ਸ਼ੁਰੂ ਹੋਇਆ ਛੇ ਮਹੀਨੇ ਸੀ, ਪਰ ਦਸੰਬਰ ਤੋਂ ਬਾਅਦ ਮਾਰਚ ਤੱਕ ਤਾਂ ਕੋਈ ਸਰਗਰਮੀ ਨਹੀਂ ਨਾ ਹੋਈ।
ਜੀ ਜੀ। ਹੂੰ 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 ਜੀ। ਕੋਈ ਹੋਇਆ ਹੀ ਨਹੀਂ। ਜੀ ਜੀ।
ਹੁਣ ਉਹ ਦੋ ਮਹੀਨੇ ਉਹ ਵਿੱਚ ਪਾਉਂਦੇ ਨੇ ਜਾਂ ਉਹਨਾਂ ਐਕਸਟੈਂਡ ਕਰਦੇ ਆ।
ਹੂੰ
ਹੁਣ ਆਨਲਾਈਨ ਭਰਤੀ ਇਸੇ ਲਈ ਸ਼ੁਰੂ ਕਰੀ ਹੈਗੇ ਵੀ ਤਾਂ ਕਿ ਜਿਹੜੀ ਹੈਗੀ ਆ ਇੱਕ ਸਾਰੀ ਡਾਕੂਮੈਂਟੇਸ਼ਨ ਹੋ ਸਕੇ, ਆਨਲਾਈਨ ਦੀ ਵੀ ਡਾਕੂਮੈਂਟੇਸ਼ਨ ਹੋਵੇਗੀ ਜਿਸ ਤਰ੍ਹਾਂ ਪਰਚੀਆਂ ਦੀ ਹੈ।
ਹੂੰ
ਸੋ ਇਹ ਧਿਆਨ ਰੱਖਣਾ ਚਾਹੀਦਾ ਵੀ ਅੰਨ੍ਹੇਵਾਹ ਭਾਜਪਾ ਦੀ ਜਿਹੜੀ ਝੋਲੀ ਵਿੱਚ ਨਾ ਪਿਆ ਜਾਵੇ, ਪੰਥਕ ਮੁੱਦਿਆਂ ਨੂੰ ਪ੍ਰਮੁੱਖ ਰੱਖ ਕੇ ਹੀ ਕੋਈ ਡਿਪਲੋਮੈਟਿਕ ਜਾਂ ਬਰਾਬਰ ਦੇ ਧਿਰ ਵਜੋਂ ਸਮਝੌਤਾ ਕੀਤਾ ਜਾਵੇ।
ਜੀ ਬਿਲਕੁਲ ਜੀ।